ਅਰਦਾਜੀ ਅੱਜ ਗੁਰਦਾਸਪੁਰ ਦੇ ਵਿੱਚ ਤੁਸੀਂ ਜਿਹੜੇ ਅਹੁਦੇ ਦਿੱਤੇ ਆ ਤੇ ਇਹ ਰਾਮਵਾਲੀਏ ਸਾਹਿਬ ਦੇ ਨਾਲ ਕੰਮ ਕਰਦੇ ਸੀ ਤੇ ਪੂਰਾ ਵਿਸ਼ਵਾਸ ਤੁਹਾਨੂੰ ਕੋਈ ਫੌਜੀ ਸਮਾਜ ਪਾਰਟੀ ਦਾ ਸਾਥ ਦੇਣ ਕਿ ਦੇਖੋ ਜਿਨ੍ਹਾਂ ਨੇ ਵੀ ਸੱਜਣਾ ਨੇ ਰਾਮੂਵਾਲੀਏ ਜਿੰਨਾ ਕੰਮ ਕੀਤਾ ਜਾਂ ਕੁਝ ਹੋਰ ਰਵਾਇਤੀ ਪਾਰਟੀਆਂ ਕਾਂਗਰਸ ਅਕਾਲੀ ਭਾਜਪਾ ਨੂੰ ਛੱਡ ਕੇ ਕੁਝ ਹੋਰ ਉਹਨਾਂ ਨੇ ਕੋਸ਼ਿਸ਼ ਕੀਤੀ ਪੰਜਾਬ 'ਚ ਸਾਰਿਆਂ ਦੀ ਕੋਸ਼ਿਸ਼ ਆਈ ਸੀ ਕਿ ਇਹ ਪੰਜਾਬ ਨੂੰ ਬਰਬਾਦ ਕਰਨ ਵਾਲੇ ਜਿਹੜੇ ਕਾਂਗਰਸ ਆ ਕਾਲੀ ਆ ਭਾਜਪੀ ਆ ਜਾਂ ਹੁਣ ਆਪ ਹੀ ਆ ਗਈ ਉਹਨਾਂ ਤੋਂ ਅਲੱਗ ਸੋਚ ਰੱਖਦੇ ਸੀ ਤੋਂ ਅੱਜ ਜਿਹੜੀ ਬਹੁਜਨ ਸਮਾਜ ਪਾਰਟੀ ਨੇ ਪੰਜਾਬ ਸੰਭਾਲੋ ਮਹਮ ਪੰਜਾਬ ਚ ਚਲਾਈ ਹੋਈ ਆ ਤੋਂ ਇਹਨਾਂ ਨੂੰ ਉਮੀਦ ਬਣੀ ਆ ਕਿ ਸਾਡੀ ਉਹ ਜਿਹੜੀ ਭੁੱਖ ਸੀ ਕਿ ਅਸੀਂ ਇੱਕ ਨਵਾਂ ਸਿਹਤਮੰਦ ਪੰਜਾਬ ਬਣਾਈਏ ਜਿੱਥੇ ਮਜ਼ਦੂਰ ਕਿਸਾਨ ਕਿਰਤੀ ਕਾਮੇ ਛੋਟਾ ਵਪਾਰੀ ਖੁਸ਼ਹਾਲ ਹੋਣ ਉਹ ਤੰਗੀਆਂ ਤਰਸੀਆਂ ਦੇ ਵਿੱਚੋਂ ਉੱਭਰ ਸਕਣ ਤੋ ਉਹ ਇਹਨਾਂ ਨੂੰ ਉਮੀਦ ਬੀਐਸਪੀ ਦੀ ਪੰਜਾਬ ਸੰਭਾਲੋ ਮਹਿਮ ਤੋਂ ਬਣੀ ਔਰ ਇਹਨਾਂ ਨੇ ਫੈਸਲਾ ਲਿਆ ਮੈਂ ਇਹਨਾਂ ਦਾ ਵੈਲਕਮ ਕੀਤਾ ਔਰ ਮੇਰਾ ਵਿਸ਼ਵਾਸ ਹੈ ਕਿ ਇਹਨਾਂ ਦੇ ਅੰਦਰ ਜਿਹੜੀ ਚਿੰਗਾਰੀ ਹੈ ਉਹ ਚਿੰਗਾਰੀ ਪੰਜਾਬ ਦੇ ਦਰਦ ਦੀ ਤੇ ਉਹ ਦਰਦ ਜਿਹੜਾ ਉਹਦਾ ਨਿਵਾਰਣ ਭੋਜਨ ਸਮਾਜ ਪਾਰਟੀ ਦੇ ਮਾਧਿਅਮ ਤੋਂ ਹੋ ਸਕਦਾ ਔਰ ਇਹਨਾਂ ਦੇ ਪਸਪਾ ਵਿੱਚ ਆਮਦ ਨਾਲ ਪਾਰਟੀ ਮਜ਼ਬੂਤ ਹੋਈ ਆ ਪੰਜਾਬ ਸੰਭਾਲੋ ਮਹਿਮ ਨੂੰ ਬਲ ਮਿਲਿਆ ਅਸੀਂ ਇਹਨਾਂ ਨੂੰ ਕਿਸਾਨ ਬਿੰਗ ਦੀ ਜ਼ਿੰਮੇਵਾਰੀ ਸਰਦਾਰ ਜਸਵੀਰ ਸਿੰਘ ਜੀ ਨੂੰ ਔਰ ਹਰਮੀਤ ਜੀ ਨੂੰ ਪੂਰੇ ਮਾਝੇ ਦੇ ਵਿੱਚ ਜ਼ਿੰਮੇਵਾਰੀ ਸੌਂਪਿਆ ਪੰਜਾਬ ਦੇ ਵਿੱਚ ਜਿੱਥੇ-ਜਿੱਥੇ ਸਾਨੂੰ ਲੋੜ ਹੋਵੇ ਇਹਨਾਂ ਦੀਆਂ ਸਭਾਵਾਂ ਦਾ ਸਹਾਇਕ ਲਵਾਂਗੇ ਲੇਕਿਨ ਮਾਝੇ ਤੇ ਪੂਰਾ ਡਟ ਕੇ ਫੋਕਸ ਕਰਨਗੇ ਕਿਉਂਕਿ ਜਿਸ ਤਰ੍ਹਾਂ ਸਾਡਾ ਦੁਆਬਾ ਮਜ਼ਬੂਤ ਆ ਅਸੀਂ ਚਾਹੁੰਦੇ ਹਾਂ ਕਿ ਉਸੇ ਤਰ੍ਹਾਂ ਮਾਝਾ ਵੀ ਮਜ਼ਬੂਤ ਕੀਤਾ ਜਾਏ ਔਰ ਕਿਸਾਨ ਜਿਹਨੂੰ ਕਾਂਗਰਸ ਨੇ ਵੀ ਠੱਗਿਆ ਅਕਾਲੀ ਭਾਜਪੀ ਨੇ ਵੀ ਠੱਗਿਆ ਔਰ ਆਪ ਨੇ ਵੀ ਉਸੇ ਤਰ੍ਹਾਂ ਧੋਖਾ ਕੀਤਾ ਔਰ ਕਿਸਾਨ ਦਾ ਭਰੋਸਾ ਬਹੁਤ ਜਨ ਸਮਾਜ ਪਾਰਟੀ ਜਿੱਤਣਾ ਚਾਹੁੰਦੀ ਆ ਔਰ ਅਸੀਂ ਨਾਰਾ ਵੀ ਦਿੱਤਾ ਕਿ ਕਿਸਾਨਾਂ ਮੁੱਖ ਬਸਪਾ ਬਲ ਮੋਟ ਨਹੀਂ ਪੈਣੀ ਖੁਦ ਕੱਚੀਆਂ ਦੀ ਲੋਹ ਮੈਨੂੰ ਉਮੀਦ ਹੈ ਕਿ ਅਸੀਂ ਮਿਲ ਜੁਲ ਕੇ ਅਸੀਂ ਸਾਰੇ ਪੰਜਾਬ ਨੂੰ ਪੰਜਾਬ ਸੰਭਾਲੋ ਮੰਚ ਤੇ ਉੱਪਰ ਇਕੱਠਾ ਕਰਾਂਗੇ ਪੰਜਾਬ ਦੇ ਦਰਦੀਆਂ ਨੂੰ ਮੇਰਾ ਸਦਾ ਆ ਪੰਜਾਬ ਦੀਆਂ ਆਜ਼ਾਦ ਕਲਮਾਂ ਨੂੰ ਮੇਰਾ ਸਦਾ ਆ ਪੰਜਾਬ ਦੇ ਪੱਤਰਕਾਰ ਭਰਾਮਾਂ ਨੂੰ ਬੁੱਧੀਜੀਵੀਆ ਨੂੰ ਲੇਖਕਾਂ ਨੂੰ ਮੇਰਾ ਸਦਾ ਆ ਕਿ ਆਓ ਪੰਜਾਬ ਦੇ ਦਰਦਮੰਦੋ ਇਹ ਪੰਜਾਬ ਸੰਭਾਲੋ ਮਹਿਮ ਪੰਜਾਬ ਨੂੰ ਇਸ ਅੰਧਕਾਰ ਚੋਂ ਕੱਢਣ ਦਾ ਇੱਕ ਬਟਾਪਰਾ ਲਾਇਆ ਆਪਾਂ ਇਹਦੀ ਸ਼ਕਤੀ ਬਣੀ ਹੈ ਔਰ 2027 ਜਿਹਨੇ ਪੰਜਾਬ ਉਜਾੜਿਆ ਪੰਜਾਬ ਬਰਬਾਦ ਕੀਤਾ ਉਹਨਾਂ ਨੂੰ ਰੱਦ ਕਰਕੇ ਪੰਜਾਬ ਸੰਭਾਲੋ ਮਹਿਮ ਨੂੰ ਪੰਜਾਬ ਸੌਂਪ ਕੇ ਇੱਕ ਨਵਾਂ ਔਰ ਸਿਹਤਮੰਦ ਪੰਜਾਬ ਦਾ ਨਿਰਮਾਣ ਕਰੇਗਾ ਇਸ ਪੰਜਾਬ ਵਿੱਚ ਕਿਸੇ ਬਹੁਤ ਜ਼ਿਆਦਾ ਚੱਕੋ ਜੀ ਤੁਸੀਂ ਆਪਣੀ ਉਸਕਾਰ ਉੱਤੇ ਹੱਲ ਕਰੋ ਮੈਂ ਦੱਸਿਆ ਕਿ ਪੰਜਾਬ ਦੇ ਵਿੱਚ ਡਰੱਗ ਮਾਫੀਆ ਦਾ ਖਾਤਮਾ ਉਦੋਂ ਤੱਕ ਨਹੀਂ ਹੋ ਸਕਦਾ ਜਦ ਤੱਕ ਡਰੱਗ ਮਾਫੀਆ ਦਾ ਪੈਸਾ ਪੋਲਿਟਿਕਲ ਸਿਸਟਮ 'ਚ ਲੱਗਣਾ ਬੰਦ ਨਹੀਂ ਹੁੰਦਾ ਬਹੁਜਨ ਸਮਾਜ ਪਾਰਟੀ ਆਪਣਾ ਰਾਜਨੀਤਿਕ ਸਿਸਟਮ ਅੰਦੋਲਨ ਜਿਹੜਾ ਚਲਾਉਂਦੀ ਆ ਕਾਂਸੀਦਮ ਸਾਹਿਬ ਨੇ ਕਿਹਾ ਸੀ ਕਿ ਅਸੀਂ ਆਪਣਾ ਪੈਸਾ ਆਪਣਾ ਦਿਮਾਗ ਆਪਣੀ ਸ਼ਕਤੀ ਦੇ ਨਾਲ ਅੰਦੋਲਨ ਚਲਾਉਣਾ ਤੁਸੀਂ ਦੇਖਿਆ ਸੁਪਰੀਮ ਕੋਰਟ ਦੇ ਹੁਕਮਾਂ ਤੇ ਪਾਰਲੀਮੈਂਟ ਦੇ ਇਲੈਕਸ਼ਨ ਤੋਂ ਪਹਿਲਾਂ ਇੱਕ ਬੜੀ ਲਿਸਟ ਜਾਰੀ ਹੋਈ ਕਿ ਅਦਜੋਗ ਪਤੀਆਂ ਤੋਂ ਪੈਸੇ ਕਿਨੇ-ਕਨੇ ਲੈ ਆ ਇਲੈਕਸ਼ਨ ਫੰਡ ਚ ਹਜ਼ਾਰਾਂ ਕਰੋੜ ਮੋਦੀ ਦਾ ਨਿਕਲਿਆ ਕਾਂਗਰਸ ਦਾ ਨਿਕਲਿਆ ਸਮਾਜਵਾਦੀ ਪਾਰਟੀ ਦਾ ਨਿਕਲਿਆ ਆਮ ਪਾਰਟੀ ਦਾ ਨਿਕਲਿਆ ਤਰੇਨਾਮੁਲ ਕਾਂਗਰਸ ਦਾ ਨਿਕਲਿਆ ਈਵਨ 37 ਕੰਪਨੀਆਂ ਦਵਾਈਆਂ ਦੀਆਂ ਜਿਨ੍ਹਾਂ ਦੇ ਕੈਂਸਰ ਦੇ 슈ਗਰ ਦੇ ਦਵਾਈਆਂ ਦੇ ਸਿੰਪਲ ਫੇਲ ਹੋਏ ਉਹਨਾਂ ਤੋਂ ਪੈਸੇ ਲੈ ਆ ਉਹ ਨਿਕਲੇ ਪਰ ਦੇਸ਼ ਦੇ ਵਿੱਚ ਇੱਕੋ ਇੱਕ ਰਾਜਨੀਤਿਕ ਦਲ ਬੌਜਨ ਸਮਾਜ ਪਾਰਟੀ ਬੌਜਨ ਸਮਾਜ ਪਾਰਟੀ ਦੇ ਨੇਤਾ ਭੈਣ ਕੁਮਾਰੀ ਮਾਇਆਬਤੀ ਨੈਸ਼ਨਲ ਪਾਰਟੀ ਜਿਨੇ ਇੱਕ ਵੀ ਪੈਸਾ ਕਿਸੇ ਵੀ ਅਦਯੋਗ ਪਤੀ ਤੋਂ ਨਹੀਂ ਲਿਆ ਇਸ ਦਮ ਤੇ ਅਸੀਂ ਕਹਿੰਦੇ ਆ ਕਿ ਪੰਜਾਬ ਦੇ ਵਿੱਚੋਂ ਡਰੱਗ ਮਾਫੀ ਦੇ ਜਿਹੜਾ ਅਸੀਂ ਉਖਾੜ ਕੇ ਸੁੱਟਾਂਗੇ ਪੰਜਾਬ ਦੇ ਵਿੱਚ ਜਿਹੜਾ ਪੁਲਿਸ ਡਰੱਗ ਮਾਫੀਆ ਔਰ ਪੋਲੀਟੀਕਲ ਗੱਟ ਜੋੜਾ ਇਹਨੂੰ ਪੀਐਸਪੀ ਤੋੜੂ ਜਿਹੜੀ ਤੁਸੀਂ ਹੁਣੇ ਮੇਰਾ ਨਾਮ ਹਰਮਿੰਦਰ ਸਿੰਘ ਹੈ ਜੀ ਮੈਂ ਐਡਵੋਕੇਟ ਦੇ ਤੌਰ ਤੇ ਜਿਲ੍ਹਾ ਗੁਰਦਾਸਪੁਰ ਦੇ ਵਿੱਚ ਪ੍ਰੈਕਟਿਸ ਕਰਦਾ ਆਂ ਤੇ ਮੈਂ ਬਹੁਜਨ ਸਪਾਈ ਪਾਰਟੀ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਇਹਦੇ ਵਿੱਚ ਸ਼ਮੂਲੀਅਤ ਕੀਤੀ ਹੈ ਤੇ ਮੈਨੂੰ ਬੜੇ ਮਰਲੇ ਮਾਨ ਵਾਲੀ ਗੱਲ ਹੈ ਕਿ ਪਾਰਟੀ ਨੇ ਇਨਾ ਵੱਡਾ ਮੈਨੂੰ ਮਾਨ ਬਖਸ਼ਿਆ ਹੈ ਤੇ ਜੇ ਪ੍ਰਧਾਨ ਜੀ ਦਾ ਸਾਡੀ ਪਿੱਠ ਤੇ ਹੱਥ ਰਹੂਗਾ ਤੇ ਪੂਰੀ ਤਨਦੇਹੀ ਦੇ ਨਾਲ ਪੂਰੇ ਜੋਸ਼ੋ ਫਰੋਸ਼ ਦੇ ਨਾਲ ਇਹ ਜ਼ਿੰਮੇਵਾਰੀ ਵੀ ਨਿਭਾਵਾਂਗੇ ਇਹਦੇ ਨਾਲ ਜਿਹੜਾ ਕਿਸਾਨੀ ਦੀ ਦੁਰਗਤਤਾ ਹੋ ਰਹੀ ਹੈ ਸਭ ਤੋਂ ਵੱਡੀ ਜ਼ਿੰਮੇਵਾਰੀ ਮੇਰਾ ਇੱਕ ਸਿੱਖ ਪਰਿਵਾਰ ਚ ਇੱਕ ਕਿਸਾਨੀ ਪਰਿਵਾਰ ਚ ਹੋਣ ਦੇ ਨਾਤੇ ਮੇਰੀ ਇਹ ਜ਼ਿੰਮੇਵਾਰੀ ਵੀ ਬਣਦੀ ਹੈ ਕਿ ਮੈਂ ਬੌਜਸਮਾਈ ਪਾਰਟੀਆਂ ਦੀਆਂ ਨੀਤੀਆਂ ਕਿਸਾਨਾਂ ਤੱਕ ਲੈ ਕੇ ਜਾਵਾਂ ਤੇ ਕਿਸਾਨਾਂ ਨੂੰ ਇਹ ਜਾਗਰੂਤੀ ਲਿਆਵਾਂ ਕਿ ਜੇ ਅੱਜ ਆਪਣੀ ਨੋਟਕਸੋਰ ਤੋਂ ਬਚਣਾ ਹੈ ਕਿ ਅੱਜ ਕੋਈ ਹਮਦਰਦ ਪਾਰਟੀ ਹੈ ਜਿਹੜੀ ਤੁਹਾਡੀ ਬਾਹ ਫੜ ਸਕਦੀ ਹੈ ਜਿਹੜੀ ਤੁਹਾਡੇ ਬਾਰੇ ਸੋਚਦੀ ਹੈ ਤੇ ਉਹ ਇੱਕ ਬੌਜਸਮਾਈ ਪਾਰਟੀ ਹੈ ਉਹਦੇ ਬੈਨਰ 'ਤੇ ਹੀ ਜਿਹੜੀ ਉਹ ਲੜਾਈ ਲੜੀ ਜਾ ਸਕਦੀ ਹੈ ਤੇ ਇੱਕ ਵੱਡੇ ਲੈਵਲ ਤੇ ਸੰਘਰਸ਼ ਨੂੰ ਕਾਮਯਾਬ ਕੀਤਾ ਜਾ ਸਕਦਾ ਵਜਾਏ ਕਿ ਜਿਹੜੀਆਂ ਪਾਰਟੀਆਂ ਸਾਨੂੰ ਅੱਜ ਤੱਕ ਲੁੱਟਦੀਆਂ ਆਈਆਂ ਸਾਡੇ ਨਾਲ ਬਿੱਤੀ ਦਾ ਕਿੜਾ ਉਹ ਮਤੇਰੀ ਮਾਗ ਲਗਾ ਕਰਦੀਆਂ ਆਈਆਂ ਤੇ ਇੰਡਸਟਰੀਅਲ ਨੂੰ ਕਰੋੜਾ ਰੁਪਈਆ ਕਰਜ਼ਾ ਮਾਫ ਕਰਦੀਆਂ ਤੇ ਜੱਟ ਨੂੰ ਜਦੋਂ ਦੇਣ ਦੀ ਵਾਰੀ ਆਉਂਦੀ ਹੈ ਤੇ ਉਦੋਂ ਸਲਫਾਸ ਜਾਂ ਸਪਰੇਅ ਦਿੱਤੀ ਜਾਂਦੀ ਹੈ ਇਹਨਾਂ ਹਾਲਾਤਾਂ ਦੇ ਵਿੱਚ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਤੁਹਾਡੇ ਜਰੀਏ ਕਿਸਾਨ ਭਰਾਵਾਂ ਨੂੰ ਵੀ ਜ਼ਰੂਰ ਬੇਨਤੀ ਕਰਾਂਗਾ ਉਹ ਭਾਵੇਂ ਛੋਟਾ ਵਰਗ ਕਿਸਾਨਿਆਂ ਭਾਵੇਂ ਵੱਡਾ ਵਰਗ ਕਿਸਾਨਿਆਂ ਆਓ ਇਕੱਠੇ ਹੋਈਏ ਇੱਕ ਬੈਨਰ ਦੇ ਥੱਲੇ ਮੌਜਨ ਸਮਾਜ ਪਾਰਟੀ ਦੇ ਬੈਨਰ ਦੇ ਥੱਲੇ ਤੇ ਜਿਹੜੀਆਂ ਸਰਕਾਰਾਂ ਉਹਨਾਂ ਨੂੰ ਦੱਸਿਏ ਕਿ ਨਹੀਂ ਅੱਜ ਕਿਸਾਨ ਜਾਗ ਗਿਆ ਪਿਆ ਅੱਜ ਉਹ ਸਪਰੇ ਨਹੀਂ ਪੀਏਗਾ ਅੱਜ ਉਹ ਵੋਟ ਦਾ ਜਿਹੜਾ ਅਧਿਕਾਰ ਵਰਤ ਕੇ ਆਪਣੀ ਜਿਹੜੀ ਮੱਤ ਵਰਤ ਕੇ ਉਹ ਇਹਨਾਂ ਨੂੰ ਜਿਹੜਾ ਉਹ ਦਿਖਾਏਗਾ ਕਿ ਕਿਸਾਨ ਤਪੁੱਤ ਜੇ ਹਲਵਾ ਕੇ ਜ਼ਮੀਨ ਦਾ ਸੀਨਾ ਪਾੜ ਕੇ ਫਸਲ ਵੀ ਸਕਦਾ ਤੇ ਉਹ ਪੰਜਾਬ ਵੀ ਚਲਾ ਸਕਦਾ ਉਹ ਪੰਜਾਬ ਦੀ ਸ਼ਾਨੀ ਵੀ ਦੱਸ ਦੇਖੋ ਜੀ ਇਹੋ ਜਿਹੇ ਨਸ਼ੇ ਦੀ ਗੱਲ ਹੈ ਸਰਕਾਰਾਂ ਹੀ ਪਾ ਸਕਦੀਆਂ ਅਸੀਂ ਤੇ ਉਹਦੇ ਬਾਰੇ ਜਾਗਰੂਕ ਲੋਕਾਂ ਨੂੰ ਕਰ ਸਕਦੇ ਆ ਨੌਜਵਾਨ ਪੀੜ੍ਹੀ ਨੂੰ ਜਾਗਰੂਕ ਕਰ ਸਕਨੇ ਆ ਵੀ ਇਹਨਾਂ ਇਸ ਚੀਜ਼ ਤੋਂ ਬਚੋ ਜਿਹੜਾ ਉਹਨਾਂ ਦੇ ਨਕੀਲ ਕਰਸਣੀਆਂ ਜਾਂ ਅਸਕਰ ਫੜਨੇ ਆ ਉਹ ਤੇ ਸਰਕਾਰ ਹੀ ਫੜ ਸਕਦੀ ਜਿੱਦਾਂ ਕ੍ਰਿੰਪੁਰ ਸਾਹਿਬ ਨੇ ਕਿਹਾ ਜਦ ਤੱਕ ਨਸ਼ਾ ਤਸਕਰ ਫੌਸਲਾ ਅਫਸਰ ਔਰ ਲੀਡਰ ਇਹ ਤਿੰਨ ਬੰਦੇ ਨਹੀਂ ਫੜੇ ਜਾਂਦੇ ਇਹਨਾਂ ਤਿੰਨਾਂ ਦੀ ਸਹਿਮਤੀ ਤੋਂ ਬਿਨਾਂ ਅਸ਼ਾ ਨਹੀਂ ਵਿਕਦਾ ਜਦ ਤੱਕ ਇਹ ਤਿੰਨੇ ਇਕੱਠੇ ਨਹੀਂ ਫੜੇ ਜਾਂਦੇ ਨਸ਼ਾ ਤਸਕਰ ਦਾ ਗੱਲ ਨਹੀਂ ਬਣ ਸਕਦਾ ਇਹ ਤੇ ਉਹ ਬੰਦਿਆਂ ਨੂੰ ਫੜ ਰਹੇ ਆ ਜਿਹੜੇ ਬੰਦੇ ਹਸਪਤਾਲ ਦਾਖਲ ਕਰਾਉਣੇ ਚਾਹੀਏ ਇੱਕ ਵਾਰ ਖੁਦ ਅੱਜ ਦੀ ਅਖਬਾਰ ਚ ਪੜ ਲਓ ਤੁਸੀਂ ਉਹਦੇ ਵਿੱਚ ਲਿਖਿਆ ਕਿ ਨਸ਼ਾ ਤਸਕਰ ਨਸ਼ਾ ਪੀਂਦਾ ਬੰਦਾ ਫੜਿਆ ਗਿਆ ਉਹਦੀ ਜਾਣ ਪਛਾਣ ਜਨਤਕ ਕੀਤੀ ਆ ਜਿਹੜੀ ਇੱਕ ਬਹੁਤ ਮਾੜੀ ਗੱਲ ਆ ਉਹਦੀ ਜਾਣ ਪਛਾਣ ਜਨਤਕ ਨਹੀਂ ਕਰਨੀ ਚਾਹੀਦੀ ਉਹਨੂੰ ਹਸਪਤਾਲ ਡਾਕਟਰ ਕਰਾਉਣਾ ਚਾਹੀਦਾ ਜਿਹੜਾ ਪੀਰ ਹੈ ਨਸ਼ਾ ਉਹ ਤੇ ਇੱਕ ਪੀੜਤ ਆ ਉਹ ਮਰਜਮ ਨਹੀਂ ਉਹੋ ਕੇ ਦਸਾਂਗੇ ਨਜਾਇਜ਼ ਹੋ ਗਈ ਵੇਖੋ ਜਿੰਨੀ ਕੋਈ ਕੋਸ਼ਿਸ਼ ਕਰ ਸਕਦੇ ਪਹਿਲਾਂ ਵੀ ਕਰਦੇ ਆ ਗਾੜੀ ਨਹੀਂ ਕਰਾਂ ਅੱਜ ਫਿਰ